ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜੀ, ਕਈ ਦਿਨਾਂ ਤੋਂ ਮੁੱਦਾ ਭਖਿਆ ਹੋਇਆ ਸੀ, ਹੁਣ ਖੈਰ ਥੋੜਾ ਠੰਡਾ ਹੋ ਗਿਆ ਹੈ। ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ। ਤੇ ਦੂਜੇ ਪਾਸੇ ਇੱਕ ਸਿੱਖ ਸਰਦਾਰ ਬੰਦਾ ਜਿਹੜਾ ਤੁਹਾਡੇ ਆਪਣੇ ਘਰ ਦਾ, ਤੁਹਾਡਾ ਪੰਜਾਬ ਦਾ, ਇੱਕ ਪ੍ਰਵਾਸੀ, ਇੱਕ ਪੰਜਾਬ ਦਾ, ਉਹਨੂੰ ਸਟੇਜ ਤੋਂ ਕੋਈ ਧੱਕਾ ਮਾਰ ਦਿੰਦਾ ਹੈ, ਹਨਾ, ਸਿੰਗਰ ਪ੍ਰੇਮ, ਜਿਹੜਾ ਕਿ ਉਹਦੀ ਉਹਦੀ ਸਟਾਈਲ ਜਿਹੜੀ ਜਿਹੜੀ ਹਰਕਤ ਉਹਦੀ ਬੜੀ ਭੈੜੀ ਸੀਗੀ, ਹਨਾ, ਉਹ ਜਿੱਦਾਂ ਵੀ ਸੀ, ਉਹਨੂੰ ਤੁਸੀਂ ਕੀ ਗੱਲ ਕਰ ਰਹੇ ਹੋ ਉਹਦੇ ਬਾਰੇ, ਹਨਾ। ਦੂਜੇ ਪਾਸੇ ਜਿਹੜਾ ਬੰਦਾ ਇੱਕ ਵੀਡੀਓ ਵਾਇਰਲ ਹੁੰਦੀ ਹੈ ਪ੍ਰਵਾਸੀ ਦੀ, ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ, ਉਹਨੂੰ ਚੱਕ ਕੇ ਤੁਸੀਂ ਐਡਾ ਵੱਡਾ ਬਣਾ ਦਿੱਤਾ, ਵਿੱਚੇ ਹੀ ਉਹਦੀਆਂ ਇੰਟਰਵਿਊ ਲੈਂਦੇ ਫਿਰਦੇ ਆ, ਪੋਡਕਾਸਟਾਂ ਕਰਦੇ ਫਿਰਦੇ ਆ, ਔਰ ਜਿਹੜੇ ਗ੍ਰੰਥੀ ਆ, ਸਿੰਘ ਆ, ਉਹ ਵੀ, ਪ੍ਰਚਾਰਕ ਵੀ, ਢਾਡੀ ਵੀ, ਹਰ ਬੰਦਾ ਉਹਦੀ ਬੱਲੇ ਬੱਲੇ ਕਰੀ ਜਾਂਦਾ। ਇਹਦਾ ਕੀ ਮਤਲਬ ਹੈ? ਦੂਜੇ ਪਾਸੇ ਤੁਸੀਂ ਇਹਨਾਂ ਨੂੰ ਧੱਕੇ ਮਾਰੀ ਜਾਂਦੇ, ਪੰਜਾਬ ਚੋਂ ਕੱਢੋ ਬਾਹਰ, ਹਨਾ। ਇਹੀ ਤਾਂ ਇੱਕ ਤਰੀਕਾ, ਉਹ ਸਮਝ ਗਏ ਵੀ ਇਹਦੇ ਇੱਥੇ ਰਹਿਣ ਦਾ ਤਰੀਕਾ ਕੀ ਆ। ਤੇ ਜਿਹੜੀਆਂ ਵੱਡੀਆਂ ਏਜੰਸੀਆਂ, ਬੜੀਆਂ ਕੰਪਨੀਆਂ, ਉਹ ਵੀ ਕਿਵੇਂ ਸੋਚਦੀਆਂ, ਉਹ ਦੇਖਦੀਆਂ ਕਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਕਿੱਦਾਂ ਇਹਨਾਂ ਨੂੰ ਉੱਲੂ ਬਣਾਇਆ ਜਾ ਸਕਦਾ। ਤੁਸੀਂ ਜਦੋਂ ਇਸ ਵੀਡੀਓ ਪਿੱਛੇ ਪਏ ਤੇ ਬੜੀਆਂ ਏਜੰਸੀਆਂ ਨੇ ਵੀ ਉਹਨੂੰ ਵਾਇਰਲ ਕੀਤਾ ਉਸ ਵੀਡੀਓ ਨੂੰ। ਇਹ ਭੁੱਲ ਜਾਓ ਵੀ ਤੁਸੀਂ ਇਕੱਲਿਆਂ ਨੇ ਕੀਤਾ, ਤੁਹਾਡੇ ਇਦਾਂ ਕਰਨਾ ਹੁੰਦਾ, ਇਦਾਂ ਨਹੀਂ ਹੁੰਦਾ। ਬੜੀਆਂ ਬੜੀਆਂ ਜਿਹੜੀਆਂ ਏਜੰਸੀਆਂ ਉਹ ਇਦਾਂ ਹੀ ਹੱਥ ਪਾਉਂਦੀਆਂ, ਉਹ ਦੇਖਦੀ ਇਹ ਇਹ ਵੀਡੀਓ ਦੇ ਨਾਲ ਇਹਨਾਂ ਨੂੰ ਬੁੱਧੂ ਬਣਾਇਆ ਜਾ ਸਕਦਾ। ਹੁਣ ਕਿਸੇ ਦੀ ਵੀ ਐਂਟਰੀ ਕਰਾ ਦੇਣ, ਆਪਣੇ ਤੁਹਾਡੇ ਮੁੰਡੇ ਨੂੰ ਉਹ ਇੱਕ ਸਿੰਗਰ ਜਿਹਾ ਧੱਕਾ ਮਾਰ ਗਿਆ ਤੇ ਉਹਦੀ ਤੁਸੀਂ ਉਹਨੂੰ ਕਹਿੰਦੇ ਉਹ ਗਲਤ ਹੈ ਜੀ ਬੰਦਾ। ਉਹ ਕਿਉਂ ਗਲਤ ਕਿੰਨੇ ਕਿਉਂਕਿ ਕਹਿੰਦੇ ਹੋ ਤੇ ਕਿਉਂਕਿ ਉਹ ਦੂਜਾ ਸੈਲੀਬ੍ਰਿਟੀ ਹੈ ਮੂਹਰੇ, ਉਹਦੇ ਨਾਲ ਸਾਰੇ ਰੱਖਣਾ ਚਾਹੁੰਦੇ ਆ। ਆ ਇੱਕ ਰਫਤਾਰ ਹੈ, ਇਹ ਵਿਚਾਰੇ ਨੂੰ ਪੁੱਛਿਆ, ਇਹਨੇ ਵੀ ਇਹੀ ਕਿਹਾ ਜੀ ਉਹ ਸਟੇਜ ਤੇ ਚੜ੍ਹਨਾ ਨਹੀਂ ਚਾਹੀਦਾ ਫਲਾਨਾ। ਪੈਸੇ ਦਿੱਤੇ ਆ ਲੋਕਾਂ ਨਾਲ, ਉਹ ਫੋਟੋਆਂ ਖਿਚਾ ਸਕੇ, ਉਹ ਨਹੀਂ ਖਿਚਾਉਣੀਆਂ, ਪਹਿਲਾਂ ਖਿਚਾਉਂਦੇ ਸੀ, ਪਹਿਲਾਂ ਤੋਂ ਹੀ ਚੱਲਦਾ ਰੀਤੀ ਰਿਵਾਜ, ਅੱਜ ਇਹ ਨਵਾਂ ਹੋ ਗਿਆ। ਨਾਲੇ ਉਹ ਮੁੰਡਾ ਕਹਿੰਦਾ ਪਹਿਲਾਂ ਕਿਸੇ ਨੇ ਉਹਨੂੰ ਚੜਾਇਆ। ਫੇਰ ਉਸ ਤੋਂ ਅੱਗੇ ਚੱਲ ਕੇ ਉਹ ਕੀ ਕਰਦਾ ਵੀ ਗਾਣਾ ਗਾ ਦਿੰਦਾ, ਗਾਣੇ ਵਿੱਚ ਬੋਲ ਉਦਾਂ ਦੇ ਦਿੰਦਾ। ਭਾਈ ਸਿੱਧੂ ਸੀਗਾ ਸੱਚਾ, ਉਹ ਸੱਚੀਆਂ ਗੱਲਾਂ ਬੋਲਦਾ ਸੀ। ਇਹ ਝੂਠੇ ਬੰਦੇ ਆਪਣੇ ਆਪ ਨੂੰ ਸੱਚਾ ਕਰਨ ਲਈ ਐ ਕਰਦੇ ਕਿਉਂਕਿ ਪਬਲਿਕ ਇਹਨਾਂ ਦੀਆਂ ਗੱਲਾਂ 'ਚ ਆ ਜਾਂਦੀ ਹੈ। ਉਹਨਾਂ ਨੂੰ ਲੱਗਦਾ ਗਾਣੇ 'ਚ ਗਾਤਾ ਤੇ ਭਗਵਾਨ ਨੇ ਕਹਿਤਾ ਕਿਤੇ ਇਹ ਗੱਲ। ਗਾਣੇ ਵਿੱਚੋਂ ਜੋ ਹੋ ਸਕਦਾ ਆਪਣੇ ਕੋਲੋਂ ਝੂਠੀਆਂ ਲਾਈਨਾਂ ਲਾਈਆਂ ਹੋਣ, ਪਰ ਉਹਦਾ ਅਸਰ ਉਸ ਸਰਦਾਰ ਤੇ ਕਿੰਨਾ ਪੈਣਾ ਪਤਾ ਤੁਹਾਨੂੰ? ਉਹ ਪੱਗ ਵਾਲੇ ਸਰਦਾਰ ਤੇ ਇਹ ਚੀਜ਼ ਦਾ ਬਹੁਤ ਅਸਰ ਪਿਆ। ਉਹਦੇ ਘਰ ਵੀ ਇਹ ਗੱਲਾਂ ਹੁੰਦੀਆਂ ਹੋਣਗੀਆਂ, ਜਦੋਂ ਕੋਈ ਪਿੰਡ ਕੁਝ ਬਣ ਕੇ ਨਹੀਂ ਜਾਂਦਾ ਉਹਨੂੰ ਇਹ ਲੋਕ ਟੋਟਾਂ ਕਰਕੇ ਮਾਰ ਦਿੰਦੇ, ਇਹ ਤਾਂ ਗੱਲ ਹੀ ਬਹੁਤ ਵੱਡੀ ਆ। ਸ਼ਰਮ ਆਉਣੀ ਚਾਹੀਦੀ। ਉਹ ਸਿੰਗਰ ਤਾਂ ਇੱਕ ਦੋ ਫੋਟੋਆਂ 'ਚ ਹੋਰ ਵੀ ਮੈਂ ਦੇਖਿਆ, ਉਹ ਲੱਗਦਾ ਵੀ ਥੋੜ੍ਹਾ ਜਿਹਾ ਫੁਕਰਾ ਜਿਹਾ ਹੀ ਆ, ਹਨਾ। ਤੇ ਇਹ ਗੱਲਾਂ ਮੈਂ ਬਹੁਤ ਇੱਕ ਕਿੰਨੀਆਂ ਪੋਡਕਾਸਟ ਤੇ ਇਹ ਚੀਜ਼ਾਂ ਦੇਖੀਆਂ, ਦੇਖ ਕੇ ਮੈਂ ਅੱਕ ਕੇ ਬੋਲਿਆ ਅੱਜ, ਹਨਾ। ਉਹ ਜਿਹੜਾ ਰਫਤਾਰ ਹੈ ਉਹਨੇ ਉਹਦੇ ਬਾਰੇ ਇਦਾਂ ਬੋਲਿਆ ਤਾਂ ਉਹਦੇ ਥੱਲੇ ਉਹਨੂੰ ਸਾਰੇ ਜਣੇ ਕੀ ਕਹਿ ਰਹੇ ਉਹ ਕਮੈਂਟਾਂ ਤੁਸੀਂ ਆਪੇ ਦੇਖ ਲਓ। ਉਹ ਚੰਗਾ ਭਲਾ ਉਹ ਉਹ ਪੱਗ ਵਾਲਾ ਬੰਦਾ ਆ, ਉਹਨੂੰ ਤੁਸੀਂ ਕੀ ਕਹਿ ਰਹੇ ਹੋ? ਉਹਨੂੰ ਤੁਸੀਂ ਟੈਂਪੂ ਕਹਿ ਰਹੇ ਹੋ, ਹੈਂ, ਪੱਗ ਵਾਲੇ ਨੂੰ। ਦੂਜਿਆਂ ਦੇ ਤੁਸੀਂ ਬਾਹਰਲੀਆਂ ਸਟੇਟਾਂ ਦੇ ਪੱਗਾਂ ਬਣਾਉਂਦੇ ਫਿਰਦੇ ਹੋ। ਮੈਂ ਇਹਨਾਂ ਮਸਲਿਆਂ ਤੇ ਬੋਲਣਾ ਨਹੀਂ ਚਾਹੁੰਦਾ ਸੀ। ਕਿਉਂ ਬੋਲਦਾ? ਕਿਉਂਕਿ ਤੁਹਾਡੀ ਮੂਰਖ ਮੱਤ ਦੇਖ ਕੇ, ਤੁਹਾਡੀਆਂ ਹਰਕਤਾਂ ਦੇਖ ਕੇ। ਉਹ ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ, ਉਹ ਜਿਹੜਾ ਮਾਲਕ ਹੈ ਉਹਦਾ ਉਹ ਵੀਡੀਓ ਪਾ ਦਿੰਦਾ, ਉਹਨਾਂ ਦਾ ਸੂਤ ਲੱਗਾ ਆ। ਤੁਸੀਂ ਢਾਡੀਆਂ ਰਾਗੀਆਂ ਨੇ, ਇਹਨਾਂ ਨੂੰ ਇਹਨਾਂ ਦਾ ਲੈਵਲ ਹੈ ਕੋਈ, ਇਹਨਾਂ ਨੂੰ ਇਹ ਗੱਲਾਂ ਥੋੜੀ ਕਰਨੀਆਂ ਚਾਹੀਦੀਆਂ।
ਇਸ ਸਿੱਖੀ ਦਾ ਘਾਣ ਕਿਉਂ ਹੋਇਆ? ਦਗੜ ਦੱਲੇ ਫੜ ਕੇ ਸਾਰੇ ਭਰਤੀ ਕਰੀ ਜਾਂਦੇ ਹੋ। ਇਸ ਕਰਕੇ ਜਦੋਂ ਖਾੜਕੂਵਾਦ ਖਤਮ ਹੋਇਆ ਨਾ, ਬਹੁਤ ਬੰਦਿਆਂ ਨੇ ਪੈਸੇ ਲੈ ਲੈ ਕੇ ਗੁਰੂਦੁਆਰਿਆਂ 'ਚ ਜਾ ਕੇ ਬੱਚਿਆਂ ਨੂੰ ਅੰਮ੍ਰਿਤ ਛਕਾ ਤੇ। ਸਾਡੇ ਪਿੰਡ ਇਹ ਹੋਇਆ। ਨਿਆਣੇ ਨੂੰ ਕੀ ਪਤਾ ਹੁੰਦਾ? ਆਪਣੀ ਪੱਗ ਤੁਹਾਤੋਂ ਸਾਂਭੀ ਨਹੀਂ ਜਾਂਦੀ, ਦੂਜਿਆਂ ਦੀ ਪੱਗਾਂ ਬੰਨ੍ਹਦੇ ਰੋਲਣ ਨੂੰ। ਇਹ ਗੱਲ ਬਹੁਤ ਗਲਤ ਹੈ। ਇਹ ਸਮਝਣ ਵਾਲੀਆਂ ਗੱਲਾਂ ਤੁਹਾਡੇ ਚੋਂ ਸਮਝਦਾ ਕੋਈ ਨਹੀਂ। ਮੈਂ ਇਹ ਬਹੁਤੀ ਲੰਬੀ ਵੀਡੀਓ ਨਹੀਂ ਕਰਨੀ ਚਾਹੁੰਦਾ, ਪਰ ਇਹ ਬਹੁਤ ਬੇਵਕੂਫੀ ਹੈ। ਬਹੁਤ ਲੰਬੀਆਂ ਫਾਲਤੂ ਵੀਡੀਓ ਮੈਂ ਮੇਰੇ ਤੋਂ ਬਣਦੀਆਂ ਨਹੀਂ। ਬਹੁਤ ਬੜਾ ਮਸਲਾ ਹੈ, ਇਹਨੂੰ ਤੁਸੀਂ ਸਮਝੋ। ਤੁਸੀਂ ਕਿਸੇ ਦੇ ਵੀ ਬਣਾਉਂਦੇ ਹੋ, ਏਦਾਂ ਹੀ ਤੁਹਾਡੇ 'ਚ ਐਂਟਰੀ ਹੋਣੀ ਆ ਭੇਡਾਂ ਦੀ। ਤੁਸੀਂ ਰੌਲਾ ਪਾਉਣ ਜੋਗੇ, ਅਸੀਂ ਸ਼ੇਰ ਐ, ਅਸੀਂ ਐ ਆ, ਨਾ ਕੁਛ ਨਹੀਂ, ਕੁਛ ਨਹੀਂ ਹੈਗੇ ਤੁਸੀਂ। ਤੁਸੀਂ ਆਹੀ ਕੁਛ ਕਰ ਸਕਦੇ ਹੋ। ਮਿਹਰਬਾਨੀ, ਸ਼ੁਕਰੀਆ।